ਭਗਵੰਤ ਮਾਨ ਦੀ ਘਰ ਵਾਲੀ ਦੇ ਹੀਰੇ ਦੀਆਂ ਅੰਗੂਠੀਆਂ ਦਿਖਦੀਆਂ ਨੇ, ਉਹਦੀ ਮਾਂ ਦੇ ਸੋਨੇ ਦੇ ਕੰਗਣ ਦੱਸਦੇ ਨੇ, ਉਹਦੀ ਭੈਣ ਦੇ ਸੋਨੇ ਦੇ ਸੱਠ ਸੱਠ ਹਜ਼ਾਰ ਦਾ ਤਾਂ ਭਗਵੰਤ ਮਾਨ ਦੀ ਭੈਣ ਮੇਕਅਪ ਕਰਦੀ ਹੈ। ਫਿਰ ਜਿਹੜੀ ਇਮਾਨਦਾਰੀ ਦੀ ਕਮਾਈ ਉਹਦੇ ਵਿੱਚੋਂ ਤਾਂ ਆ ਨਹੀਂ ਸਕਦਾ ਹੈਗਾ।
ਕਈ ਭ੍ਰਿਸ਼ਟ ਵਿਅਕਤੀ ਨੇ ਜਿਹੜੇ ਇਹਨਾਂ ਦੇ ਪਰਚੇ ਵੀ ਹੋਏ ਨੇ, ਜਿਵੇਂ ਲਾ ਲਓ ਸਾਧੂ ਸਿੰਘ ਧਰਮਸੋਤ ਦੀ ਗੱਲ ਕਰ ਦਈਏ ਆਪਾਂ, ਹੁਣ ਇਹ ਕਾਂਗਰਸ ਦੀ ਨਾਲ ਇਹਨਾਂ ਨੇ ਕੀਤਾ ਗੱਠਜੋੜ, ਕੀ ਕਹਿੰਦੇ?
ਲੋਕਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਕੇਜਰੀਵਾਲ ਦਾ ਜਿਹੜਾ ਪਿਛੋਕਾ ਹੈ, ਮੈਨੂੰ ਇਹ ਪਤਾ ਲੱਗਿਆ ਹੈ, ਮਤਲਬ ਕਿਸੇ ਨੇ ਦੱਸਿਆ ਮੈਨੂੰ, ਇਹ ਨਹੀਂ ਮੈਨੂੰ ਪਤਾ ਗੱਲ ਸੱਚ ਹੈ ਜਾਂ ਝੂਠ ਹੈ, ਵੀ ਜਿਹੜੇ ਕੇਜਰੀਵਾਲ ਦੇ ਜਿਹੜੇ ਪੁਰਖੇ ਸੀਗੇ ਉਹ ਮੁਸਲਿਮ ਸੀਗੇ। ਇਸ ਬੰਦੇ ਦੇ ਜਿੱਥੇ ਤੱਕ ਮੈਂ ਇਹਨੂੰ ਪੜ੍ਹਿਆ, ਜਿੱਥੇ ਤੱਕ ਮੈਂ ਇਹਦਾ ਚਿਹਰਾ ਮੋਹਰਾ ਦੇਖਿਆ, ਜਿੱਥੇ ਤੱਕ ਮੈਂ ਇਹਦੀ ਕਾਰਗੁਜ਼ਾਰੀ ਦੇਖੀ ਆ, ਇਹ ਸਿੱਖਾਂ ਨੂੰ ਵੀ ਨਫ਼ਰਤ ਕਰਦਾ, ਹਿੰਦੂਆਂ ਨੂੰ ਵੀ ਨਫ਼ਰਤ ਕਰਦਾ। ਖਤਰਨਾਕ ਇਹ ਦੋਹਾਂ ਧਿਰਾਂ ਲਈ ਹੈ। ਰਾਹੁਲ ਗਾਂਧੀ ਇੱਥੇ ਸਭ ਤੋਂ ਵੱਡੀ ਗਲਤੀ ਕਰ ਰਿਹਾ ਇਹਦੇ ਨਾਲ ਗੱਠਜੋੜ ਕਰਕੇ। ਗੱਠਜੋੜਾਂ ਨਾਲ ਕੁਝ ਨਹੀਂ ਹੋਇਆ ਕਰਦਾ, ਤੁਹਾਡੇ ਕੰਮ ਬੋਲਦੇ ਨੇ, ਤੁਹਾਡਾ ਜਿਹੜਾ ਮਤਲਬ ਤੁਹਾਡਾ ਕਿਰਦਾਰ ਆ ਉਹ ਬੋਲਦਾ। ਇਹ ਅੰਨਾ ਹਜ਼ਾਰੇ ਨਾਲ ਲੱਗਿਆ ਹੋਇਆ ਸੀਗਾ, ਅੱਜ ਇਹਨੂੰ ਪੁੱਛੇ ਵੀ ਅੰਨਾ ਹਜ਼ਾਰੇ ਕਿੱਥੇ ਆ, ਤੂੰ ਕਿਹੜੀ ਕੁਰਸੀ ਤੇ ਅੰਨਾ ਹਜ਼ਾਰੇ ਨੂੰ ਬਿਠਾਇਆ ਹੋਇਆ, ਕਿਹੜੀ ਤੂੰ ਉਹਨੂੰ ਅਹੁਦਾ ਦਿੱਤਾ ਹੋਇਆ, ਕਿੱਥੇ ਤੂੰ ਅੰਨਾ ਹਜ਼ਾਰੇ ਦਾ ਨਾਂ ਲੈਂਦਾ? ਫੁੱਲ ਕੇ ਭੜੋਲੇ ਵਰਗਾ ਹੋ ਗਿਆ, ਕੁੱਪ ਵਰਗਾ ਹੋ ਗਿਆ। ਇਹ ਪਤਲਾ ਜਿਹਾ ਹੁੰਦਾ ਸੀ, ਸੁੱਕਿਆ ਜਿਹਾ, ਜਿਹੇ ਜਿਹੇ ਆਪਣੇ ਦਿਹਾੜੀਦਾਰ ਭਈਏ ਨੇ। ਖਾ ਕੇ ਪੰਜਾਬ ਦਾ, ਜਿੱਦਣ ਤੋਂ ਪੰਜਾਬ ਦੀ ਮਤਲਬ ਪੰਜਾਬ ਦੇ ਵਿੱਚ ਭਗਵੰਤ ਮਾਨ ਜਿੱਤਿਆ ਸੀਗਾ, ਉਹ ਤੋਂ ਬਾਅਦ ਦੇ ਵਿੱਚ ਇਹਦਾ ਪੇਟ ਵੱਡਾ ਹੋਣਾ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਕਰਦੇ ਕਰਾਉਂਦੇ ਹੁਣ ਇਹ ਉਸ ਨੌਬਤ ਤੇ ਇੱਕ ਪਹੁੰਚ ਗਿਆ ਕਿ ਈਡੀ ਇਹਦੇ ਮਗਰ ਲੱਗ ਗਈ। ਈਡੀ ਤੋਂ ਲੁਕਦਾ ਕਦੇ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਦਾਖਲ ਹੁੰਦਾ, ਇਹ ਤਾਂ ਕਹਿੰਦਾ ਮੈਂ ਭ੍ਰਿਸ਼ਟਾਚਾਰੀਆਂ ਦਾ ਸਾਥ ਨਹੀਂ ਦਿੰਦਾ। ਹੁਣ ਆਪ ਵੱਡਾ ਭ੍ਰਿਸ਼ਟਾਚਾਰੀ ਬਣਿਆ ਹੋਇਆ। ਇਹਦੇ ਗੱਜਣ ਮਾਜਰੇ ਦੇ ਆਪਾਂ ਨੂੰ ਸਾਰਾ ਕੁਝ ਸਾਹਮਣੇ ਆ ਗਿਆ, ਗੱਜਣ ਮਾਜਰੇ ਨੇ ਕਿੱਡਾ ਮਤਲਬ ਉਹ ਕੀਤਾ। ਹੋਰ ਵੀ ਕਿੰਨੇ ਮੰਤਰੀਆਂ ਦੇ, ਮੈਂ ਮੌਕੇ ਤੇ ਨਾਮ ਭੁੱਲ ਜਾਂਦੀ ਹਾਂ, ਕਿੰਨੇ ਮੰਤਰੀਆਂ ਦੇ ਭ੍ਰਿਸ਼ਟਾਚਾਰ ਦੇ ਵਿੱਚ ਨਾਂ ਆ ਗਏ, ਉਹ ਵੀ ਕਿਤੇ ਨਾ ਕਿਤੇ ਭ੍ਰਿਸ਼ਟਾਚਾਰੀ ਨੇ ਇਹ। ਹੁਣ ਗੱਠਜੋੜ ਕਹਿੰਦੇ ਲੰਡੇ ਨੂੰ ਲੰਡਾ ਸੌ ਕੋਹ ਤੇ ਬਲ ਪਾ ਕੇ ਮਿਲਦਾ, ਉਹ ਕੰਮ ਇਹਨਾਂ ਦਾ ਹੋ ਗਿਆ। ਨੂੰ ਅਕਾਲੀ ਦਲ ਦੀ ਲੋੜ ਹੈ, ਸਾਡੇ ਪੰਜਾਬ ਨੂੰ ਅਕਾਲੀ ਦਲ ਦੀ ਲੋੜ ਹੈ। ਅਸੀਂ ਅਕਾਲੀ ਦਲ ਚੋਂ ਉਪਜੇ ਹਾਂ, ਸਾਡੇ ਪੰਜਾਬ ਨੂੰ ਸਾਡੀ ਖੇਤਰੀ ਪਾਰਟੀ ਹੈ ਅਕਾਲੀ ਦਲ। ਮਜੀਠੀਆ ਸਾਹਿਬ ਆਹ ਗਲਤੀ ਨਾ ਕਰ ਲਿਓ, ਠੀਕ ਹੈ। ਜਿਹੜੇ ਸੂਤਰਾਂ ਤੋਂ ਮੈਨੂੰ ਚੰਡੀਗੜ੍ਹ ਦਿਆਂ ਤੋਂ ਹੀ ਪਤਾ ਲੱਗਿਆ ਵੀ ਮਤਲਬ ਇਹ ਨਵਜੋਤ ਸਿੱਧੂ ਨੇ ਫੋਨ ਕੀਤਾ ਮਜੀਠੀਏ ਨੂੰ, ਹਨਾ। ਮੈਨੂੰ ਨਹੀਂ ਪਤਾ ਕੀ ਸੱਚ ਹੈ ਕੀ ਝੂਠ ਹੈ, ਕਿਹੜੇ ਮਤਲਬ ਕਿ ਆਧਾਰ ਤੇ ਬੰਦੇ ਨੇ ਮੈਨੂੰ ਗੱਲ ਕਹੀ ਆ। ਇਹ ਕਾਂਗਰਸ ਪਾਰਟੀ ਨੇ ਜਿੰਨਾ ਮਤਲਬ ਸਿੱਖੀ ਦਾ ਘਾਣ ਕਰ ਸਕਦੀ ਸੀ ਉਹਨੇ ਕੀਤਾ, ਠੀਕ ਹੈ, ਬਾਦਲ ਨੇ ਵੀ ਕੀਤਾ।
ਰਾਜਨੀਤੀ ਦੀ ਗੱਲ ਕਰਦੇ ਹਾਂ, ਜਿਵੇਂ ਕਿ ਹੁਣ ਇੰਡੀਆ ਲੈਵਲ 'ਤੇ ਗੱਠਜੋੜ ਹੋਇਆ ਅਦਰ ਜਥੇਬੰਦੀਆਂ ਦਾ, ਜਾਂ ਲਾ ਲਓ ਕਿ ਆਪ ਹੋ ਗਿਆ ਅਤੇ ਕਾਂਗਰਸ ਹੋ ਗਿਆ, ਅਤੇ ਕਿਸੇ ਟਾਈਮ ਜਦੋਂ ਕਿ ਕੇਜਰੀਵਾਲ ਸਾਹਿਬ ਇਹ ਕਹਿ ਰਹੇ ਸੀ ਕਿ ਜਦੋਂ ਕਿ ਅਸੀਂ ਭ੍ਰਿਸ਼ਟਾਚਾਰੀ ਜਿਹੜੇ ਵਿਅਕਤੀ ਨੇ ਉਹਨਾਂ ਨਾਲ ਕਦੀ ਵੀ ਹਮੇਸ਼ਾ ਗੱਠਜੋੜ ਨਹੀਂ ਕੀਤਾ ਜਾਵੇਗਾ, ਅਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਿ ਕਈ ਭ੍ਰਿਸ਼ਟ ਵਿਅਕਤੀ ਨੇ ਜਿਹੜੇ ਇਹਨਾਂ ਦੇ ਪਰਚੇ ਵੀ ਹੋਏ ਨੇ, ਜਿਵੇਂ ਲਾ ਲਓ ਸਾਧੂ ਸਿੰਘ ਧਰਮਸੋਤ ਦੀ ਗੱਲ ਕਰ ਦਈਏ ਆਪਾਂ, ਹੁਣ ਇਹ ਕਾਂਗਰਸ ਦੀ ਨਾਲ ਇਹਨਾਂ ਨੇ ਕੀਤਾ ਗੱਠਜੋੜ, ਕੀ ਕਹਿੰਦੇ?
ਦੇਖੋ ਉਹ ਪਾਰਟੀਆਂ ਦਾ ਭ੍ਰਿਸ਼ਟ ਸੀਗੀਆਂ, ਇਹ ਕਹਿੰਦੇ ਨੇ ਭ੍ਰਿਸ਼ਟ ਸੀ। ਕੇਜਰੀਵਾਲ ਈਡੀ ਤੋਂ ਕਿਉਂ ਲੁਕਦਾ ਫਿਰਦਾ ਹੈ?
ਕੇਜਰੀਵਾਲ ਦੇਖੋ, ਖੈਰੇ ਨੂੰ ਜ਼ਮਾਨਤ ਮਿਲ ਗਈ, ਭਗਵੰਤ ਮਾਨ ਸੁਪਰੀਮ ਕੋਰਟ ਤੱਕ ਗਿਆ, ਸੁਪਰੀਮ ਕੋਰਟ ਨੇ ਨਾ ਕਰਤੀ ਵੀ ਮਤਲਬ ਅਸੀਂ ਤੁਹਾਡੇ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ ਹੈਗੇ, ਜੋ ਜ਼ਮਾਨਤ ਹਾਈ ਕੋਰਟ ਨੇ ਦਿੱਤੀ ਆ ਉਹਨੂੰ ਸਹੀ ਦਿੱਤੀ ਆ, ਹਨਾ। ਕੇਜਰੀਵਾਲ ਕਿਉਂ ਲੁਕਦਾ ਫਿਰਦਾ, ਹਨਾ? ਭ੍ਰਿਸ਼ਟ ਤਾਂ ਇਹ ਆਪ ਹੈ। ਜਿਹੜਾ ਬੰਦਾ ਆਪਦੇ ਗੁਰੂ ਦਾ ਨਹੀਂ ਹੋਇਆ, ਅੰਨਾ ਹਜ਼ਾਰੇ ਦਾ ਨਹੀਂ ਹੋਇਆ, ਉਹ ਪੰਜਾਬ ਦਾ ਜਾਂ ਮਤਲਬ ਭਾਰਤ ਦਾ ਕਿੱਥੋਂ ਹੋ ਜਾਊਗਾ ਉਹ? ਲੋਕਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਕੇਜਰੀਵਾਲ ਦਾ ਜਿਹੜਾ ਪਿਛੋਕਾ ਹੈ, ਮੈਨੂੰ ਇਹ ਪਤਾ ਲੱਗਿਆ ਹੈ, ਮਤਲਬ ਕਿਸੇ ਨੇ ਦੱਸਿਆ ਮੈਨੂੰ, ਇਹ ਨਹੀਂ ਮੈਨੂੰ ਪਤਾ ਗੱਲ ਸੱਚ ਹੈ ਜਾਂ ਝੂਠ ਹੈ, ਵੀ ਜਿਹੜੇ ਕੇਜਰੀਵਾਲ ਦੇ ਜਿਹੜੇ ਪੁਰਖੇ ਸੀਗੇ ਉਹ ਮੁਸਲਿਮ ਸੀਗੇ, ਕਨਵਰਟ ਹੋ ਕੇ ਹਿੰਦੂ ਹੋ ਗਏ, ਠੀਕ ਹੈ। ਇਸ ਬੰਦੇ ਦੇ ਜਿੱਥੇ ਤੱਕ ਮੈਂ ਇਹਨੂੰ ਪੜ੍ਹਿਆ, ਜਿੱਥੇ ਤੱਕ ਮੈਂ ਇਹਦਾ ਚਿਹਰਾ ਮੋਹਰਾ ਦੇਖਿਆ, ਜਿੱਥੇ ਤੱਕ ਮੈਂ ਇਹਦੀ ਕਾਰਗੁਜ਼ਾਰੀ ਦੇਖੀ ਆ, ਇਹ ਸਿੱਖਾਂ ਨੂੰ ਵੀ ਨਫ਼ਰਤ ਕਰਦਾ, ਹਿੰਦੂਆਂ ਨੂੰ ਵੀ ਨਫ਼ਰਤ ਕਰਦਾ, ਇਹ ਦੋਹਾਂ ਧਿਰਾਂ ਨੂੰ ਨਫ਼ਰਤ ਕਰਦਾ। ਖਤਰਨਾਕ ਇਹ ਦੋਹਾਂ ਧਿਰਾਂ ਲਈ ਹੈ। ਰਾਹੁਲ ਗਾਂਧੀ ਇੱਥੇ ਸਭ ਤੋਂ ਵੱਡੀ ਗਲਤੀ ਕਰ ਰਿਹਾ ਇਹਦੇ ਨਾਲ ਗੱਠਜੋੜ ਕਰਕੇ। ਜਿਹੜੀ ਰਹਿੰਦੀ ਖੁੰਦੀ ਸ਼ਾਖ ਹੈ ਉਹ ਵੀ ਇਹਨੇ ਆਪਦੀ ਖਤਮ ਰਾਹੁਲ ਗਾਂਧੀ ਨੇ ਕਰ ਲੈਣੀ ਹੈ। ਪਹਿਲਾਂ ਤਾਂ ਜਿਹੜੀ ਉਹਦੀ ਦਾਦੀ ਬੇੜੇ ਬੇੜੀ 'ਚ ਉਹਦੇ 'ਚ ਵੱਟੇ ਪਾ ਗਈ, ਉਹ ਤਾਂ ਪਾਏ ਗਈ, ਰਹਿੰਦਾ ਖੁੰਦਾ ਇਹਨੇ ਜਮਾਂ ਹੀ ਸੱਤਿਆਨਾਸ਼ ਕਰ ਲੈਣਾ। ਗੱਠਜੋੜਾਂ ਨਾਲ ਕੁਛ ਨਹੀਂ ਹੋਇਆ ਕਰਦਾ, ਤੁਹਾਡੇ ਕੰਮ ਬੋਲਦੇ ਨੇ, ਤੁਹਾਡਾ ਜਿਹੜਾ ਮਤਲਬ ਤੁਹਾਡਾ ਕਿਰਦਾਰ ਆ ਉਹ ਬੋਲਦਾ। ਇਹ ਅੰਨਾ ਹਜ਼ਾਰੇ ਨਾਲ ਲੱਗਿਆ ਹੋਇਆ ਸੀਗਾ, ਅੱਜ ਇਹਨੂੰ ਪੁੱਛੇ ਵੀ ਅੰਨਾ ਹਜ਼ਾਰੇ ਕਿੱਥੇ ਆ, ਤੂੰ ਕਿਹੜੀ ਕੁਰਸੀ ਤੇ ਅੰਨਾ ਹਜ਼ਾਰੇ ਨੂੰ ਬਿਠਾਇਆ ਹੋਇਆ, ਕਿਹੜੀ ਤੂੰ ਉਹਨੂੰ ਅਹੁਦਾ ਦਿੱਤਾ ਹੋਇਆ, ਕਿੱਥੇ ਤੂੰ ਅੰਨਾ ਹਜ਼ਾਰੇ ਦਾ ਨਾਂ ਲੈਂਦਾ, ਠੀਕ ਹੈ ਨਾ। ਫੁੱਲ ਕੇ ਭੜੋਲੇ ਵਰਗਾ ਹੋ ਗਿਆ, ਕੁੱਪ ਵਰਗਾ ਹੋ ਗਿਆ, ਇਹ ਪਤਲਾ ਜਿਹਾ ਹੁੰਦਾ ਸੀ, ਸੁੱਕਿਆ ਜਿਹਾ, ਜਿਹੇ ਜਿਹੇ ਆਪਣੇ ਦਿਹਾੜੀਦਾਰ ਭਈਏ ਨੇ, ਠੀਕ ਹੈ ਨਾ। ਹੁਣ ਅੱਜ ਇਹ ਸਰਦਾਰਾਂ ਨੂੰ ਵੀ ਅੱਖਾਂ ਕੱਢਦਾ ਖਾ ਕੇ ਪੰਜਾਬ ਦਾ। ਜਿੱਦਣ ਤੋਂ ਪੰਜਾਬ ਦੀ ਮਤਲਬ ਪੰਜਾਬ ਦੇ ਵਿੱਚ ਭਗਵੰਤ ਮਾਨ ਜਿੱਤਿਆ ਸੀਗਾ, ਉਹ ਤੋਂ ਬਾਅਦ ਦੇ ਵਿੱਚ ਇਹਦਾ ਪੇਟ ਵੱਡਾ ਹੋਣਾ ਸ਼ੁਰੂ ਹੋ ਗਿਆ ਸੀ, ਹੈ ਕਿ ਨਹੀਂ? ਉਸ ਤੋਂ ਬਾਅਦ ਕਰਦੇ ਕਰਾਉਂਦੇ ਹੁਣ ਇਹ ਉਸ ਨੌਬਤ ਤੇ ਇੱਕ ਪਹੁੰਚ ਗਿਆ ਕਿ ਈਡੀ ਇਹਦੇ ਮਗਰ ਲੱਗ ਗਈ। ਈਡੀ ਤੋਂ ਲੁਕਦਾ ਕਦੇ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਦਾਖਲ ਹੁੰਦਾ। ਇਹ ਤਾਂ ਕਹਿੰਦਾ ਮੈਂ ਭ੍ਰਿਸ਼ਟਾਚਾਰੀਆਂ ਦਾ ਸਾਥ ਨਹੀਂ ਦਿੰਦਾ, ਹੁਣ ਆਪ ਵੱਡਾ ਭ੍ਰਿਸ਼ਟਾਚਾਰੀ ਬਣਿਆ ਹੋਇਆ। ਇਹਦੇ ਗੱਜਣ ਮਾਜਰੇ ਦੇ ਆਪਾਂ ਨੂੰ ਸਾਰਾ ਕੁਝ ਸਾਹਮਣੇ ਆ ਗਿਆ, ਗੱਜਣ ਮਾਜਰੇ ਨੇ ਕਿੱਡਾ ਮਤਲਬ ਉਹ ਕੀਤਾ। ਹੋਰ ਵੀ ਕਿੰਨੇ ਮੰਤਰੀਆਂ ਦੇ, ਮੈਂ ਮੌਕੇ ਤੇ ਨਾਮ ਭੁੱਲ ਜਾਂਦੀ ਹਾਂ, ਕਿੰਨੇ ਮੰਤਰੀਆਂ ਦੇ ਭ੍ਰਿਸ਼ਟਾਚਾਰ ਦੇ ਵਿੱਚ ਨਾਂ ਆ ਗਏ, ਹਨਾ। ਭਗਵੰਤ ਮਾਨ ਦੀ ਘਰ ਵਾਲੀ ਦੇ ਹੀਰੇ ਦੀਆਂ ਅੰਗੂਠੀਆਂ ਦਿਖਦੀਆਂ ਨੇ, ਉਹਦੀ ਮਾਂ ਦੇ ਸੋਨੇ ਦੇ ਕੰਗਣ ਦੱਸਦੇ ਨੇ, ਉਹਦੀ ਭੈਣ ਦੇ ਸੋਨੇ ਦੇ ਸੱਠ ਸੱਠ ਹਜ਼ਾਰ ਦਾ ਤਾਂ ਭਗਵੰਤ ਮਾਨ ਦੀ ਭੈਣ ਮੇਕਅਪ ਕਰਦੀ ਹੈ। ਫਿਰ ਜਿਹੜੀ ਇਮਾਨਦਾਰੀ ਦੀ ਕਮਾਈ ਉਹਦੇ ਵਿੱਚੋਂ ਤਾਂ ਆ ਨਹੀਂ ਸਕਦਾ ਹੈਗਾ, ਠੀਕ ਹੈ। ਜਾਂ ਉਹਨੇ ਮੱਝਾਂ ਵੱਧ ਨਹੀਂ ਪਾਲ ਲਈਆਂ ਵੀ ਵੱਧ ਗੋਹਾ ਚੱਕ ਕੇ ਹੁਣ ਉਹਨੂੰ ਮਤਲਬ ਉਹ ਖਾਦ ਵੇਚਦੀ ਆ ਵੀ ਉਹਨੇ ਸੋਨੇ ਦੀ ਚੂੜੀਆਂ ਬਣਾ ਲਈਆਂ ਕਿਉਂਕਿ ਸਾਡੇ ਤਾਂ ਟਰਾਲੀ ਵੀ ਸਾਰੀ ਮੇਰੇ ਖਿਆਲ 'ਚ ਪੰਦਰਾਂ ਸੌ ਨੂੰ ਵਿਕਦੀ ਹੈ ਖਾਦ ਦੀ ਵੀ, ਹਨਾ।
ਜੀ,
ਉਹ ਵੀ ਕਿਤੇ ਨਾ ਕਿਤੇ ਭ੍ਰਿਸ਼ਟਾਚਾਰੀ ਨੇ ਇਹ। ਹੁਣ ਗੱਠਜੋੜ ਕਹਿੰਦੇ ਲੰਡੇ ਨੂੰ ਲੰਡਾ ਸੌ ਕੋਹ ਤੇ ਬਲ ਪਾ ਕੇ ਮਿਲਦਾ, ਉਹ ਕੰਮ ਇਹਨਾਂ ਦਾ ਹੋ ਗਿਆ। ਪਹਿਲਾਂ ਤਾਂ ਜਿਹੜੇ ਹੈਗੇ ਸੀ ਹੈਗੇ ਸੀ,
ਸਿੱਧ ਵੀ ਹੋ ਚੁੱਕਾ ਨਾ, ਜਿਵੇਂ ਕਿ ਮੇਹਰ ਦੀ ਚੋਣਾਂ ਲੈ ਕੇ ਚੰਡੀਗੜ੍ਹ ਤੁਸੀਂ ਦੇਖਿਆ ਹੋਣਾ ਤਾਂ ਕਿਵੇਂ ਜਿਹੜੇ ਗੱਠਜੋੜ ਹੋਇਆ ਇਹਨਾਂ ਦਾ।
ਤੁਹਾਨੂੰ ਮੈਂ ਉਹੀ ਗੱਲ ਦੱਸ ਰਹੀ ਹਾਂ ਜੀ, ਮਤਲਬ ਦੱਸਣ ਵਾਲਾ ਤਾਂ ਇਹ ਵੀ ਦੱਸਦੇ ਨੇ ਵੀ ਨਵਜੋਤ ਸਿੱਧੂ ਨੇ ਮਜੀਠੀਆ ਨੂੰ ਫੋਨ ਕੀਤਾ, ਪਰ ਮਜੀਠੀਏ ਨੂੰ ਅਕਲ ਆਉਣੀ ਚਾਹੀਦੀ ਹੈ। ਮਜੀਠੀਆ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਹਾਂ, ਬਾਦਲਾਂ ਤੇ ਲੱਗ ਚੁੱਕਿਆ ਧੱਬਾ, ਠੀਕ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਸਾਨੂੰ ਬਾਦਲ ਦਲ ਦੀ ਲੋੜ ਹੈ ਨਾ, ਸੌਰੀ ਬਾਦਲ ਦਾ ਮੈਂ ਮਾਫੀ ਚਾਹੁੰਦੀ ਹਾਂ, ਸੰਗਤ ਤੋਂ ਵੀ ਮੈਂ ਮਾਫੀ ਚਾਹੁੰਦੀ ਹਾਂ, ਬਾਦਲ ਦਲ ਕਹੋ ਕਿ ਸਾਨੂੰ ਅਕਾਲੀ ਦਲ ਦੀ ਲੋੜ ਹੈ, ਸਾਡੇ ਪੰਜਾਬ ਨੂੰ ਅਕਾਲੀ ਦਲ ਦੀ ਲੋੜ ਹੈ। ਅਸੀਂ ਅਕਾਲੀ ਦਲ 'ਚੋਂ ਉਪਜੇ ਹਾਂ, ਸਾਡੇ ਪੰਜਾਬ ਨੂੰ ਸਾਡੀ ਖੇਤਰੀ ਪਾਰਟੀ ਹੈ ਅਕਾਲੀ ਦਲ, ਸਾਨੂੰ ਇਹਨਾਂ ਦੀ ਲੋੜ ਹੈ। ਮਜੀਠੀਆ ਸਾਹਿਬ, ਆਹ ਗਲਤੀ ਨਾ ਕਰ ਲਿਓ, ਠੀਕ ਹੈ। ਜਿਹੜੇ ਸੂਤਰਾਂ ਤੋਂ ਮੈਨੂੰ ਚੰਡੀਗੜ੍ਹ ਦਿਆਂ ਤੋਂ ਹੀ ਪਤਾ ਲੱਗਿਆ ਵੀ ਮਤਲਬ ਇਹ ਨਵਜੋਤ ਸਿੱਧੂ ਨੇ ਫੋਨ ਕੀਤਾ ਮਜੀਠੀਏ ਨੂੰ, ਹਨਾ। ਮੈਨੂੰ ਨਹੀਂ ਪਤਾ ਕੀ ਸੱਚ ਹੈ ਕੀ ਝੂਠ ਹੈ, ਕਿਹੜੇ ਮਤਲਬ ਕਿ ਆਧਾਰ ਤੇ ਬੰਦੇ ਨੇ ਮੈਨੂੰ ਗੱਲ ਕਹੀ ਆ ਇਹ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ ਵੀ ਦੇਖੋ, ਕਾਂਗਰਸ ਪਾਰਟੀ ਨੇ ਜਿੰਨਾ ਮਤਲਬ ਸਿੱਖੀ ਦਾ ਘਾਣ ਕਰ ਸਕਦੀ ਸੀ ਉਹਨੇ ਕੀਤਾ, ਠੀਕ ਹੈ, ਬਾਦਲ ਨੇ ਵੀ ਕੀਤਾ, ਪਰ ਤੁਹਾਨੂੰ ਇਸ ਟਾਈਮ ਪੰਜਾਬ ਦੇ ਹਿੱਤਾਂ ਲਈ ਲੜਨਾ ਚਾਹੀਦਾ, ਪੰਜਾਬ ਦੇ ਲਈ ਖੜਨਾ ਚਾਹੀਦਾ, ਪੰਜਾਬ ਦੇ ਲੋਕਾਂ ਲਈ ਖੜਨਾ ਚਾਹੀਦਾ। ਜੋ ਸਾਡੇ ਡਿਬਰੂਗੜ੍ਹ ਨੌਜਵਾਨ ਭਗ ਭਗਵੰਤ ਮਾਨ ਪਹੁੰਚਾ ਰਿਹਾ, ਜਿਹੜੇ ਸਾਡੇ ਮਤਲਬ ਵਾਰਸ ਪੰਜਾਬ ਦੇ ਜਥੇਬੰਦੀ ਦੇ ਬਾਰ-ਬਾਰ ਬੱਚੇ ਚੱਕੇ ਜਾ ਰਹੇ ਨੇ, ਉਹਨਾਂ ਦੇ ਹੱਕ ਦੇ ਵਿੱਚ ਜੇ ਤੁਸੀਂ ਖੜੋਗੇ ਤੁਹਾਨੂੰ ਲੋਕ ਐਕਸੈਪਟ ਕਰਨਗੇ, ਤੁਹਾਨੂੰ ਲੋਕ ਦੁਬਾਰਾ ਤੁਹਾਡੀ ਅਕਾਲੀ ਦਲ ਦੀ ਦੁਬਾਰਾ ਸ਼ਾਖ ਕਿਤੇ ਨਾ ਕਿਤੇ ਦੁਬਾਰਾ ਖੜੀ ਹੋ ਸਕਦੀ ਹੈ ਜੇ ਤੁਸੀਂ ਕੰਮ ਚੱਜ ਦੇ ਕਰੋ।
ਜੇਕਰ ਗੱਲ ਕਰੀਏ ਹੁਣ ਪੰਜਾਬ ਦੇ ਹਾਲਾਤ ਦੀ ਗੱਲ ਕਰੀਏ, ਪੰਜਾਬ ਦੇ ਹਾਲਾਤਾਂ ਦੀ ਗੱਲ ਕਰਦੇ ਹਾਂ ਆਪਾਂ ਅੱਜ, ਨਸ਼ਾ ਨਸ਼ਾ ਜਿਵੇਂ ਕਹਿੰਦੇ ਨਸ਼ੇ ਨੂੰ ਲੈ ਕੇ ਆਈ ਸੀ ਸਰਕਾਰ ਕਿ ਅਸੀਂ ਨਸ਼ਾ ਖਤਮ ਕਰਾਂਗੇ, ਅਤੇ ਨਸ਼ੇ ਨਾਲ ਵੀ ਅੱਜ ਕੱਲ੍ਹ ਮੌਤਾਂ ਲਗਾਤਾਰ ਹੋ ਰਹੀਆਂ ਨੇ, ਥਾਂ ਥਾਂ 'ਤੇ ਲੁੱਟਾਂ ਖੋਹਾਂ ਵੀ ਹੋ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਇੱਕ ਐਮ ਐਲ ਏ ਦੇ ਭਤੀਜੇ ਦਾ ਚਿੱਟੇ ਦੇ ਨਾਮ ਨਾਲ ਜੁੜ ਗਿਆ, ਹਨਾ। ਆਪਾਂ ਨੂੰ ਪਤਾ ਵੀ ਬਾਰਡਰ ਦੇ ਏਰੀਏ ਦਾ ਉਹ ਐਮ ਐਲ ਏ ਹੈ, ਉਸ ਦੇ ਭਤੀਜੇ ਨੇ ਮਤਲਬ ਡਰੋਨ ਤੋਂ ਮੰਗਾਇਆ ਚਿੱਟਾ, ਪਾਕਿਸਤਾਨ ਤੋਂ ਚਿੱਟਾ ਆਇਆ ਡਰੋਨ ਦੇ ਨਾਲ, ਜਦੋਂ ਉਹਨੇ ਚੱਕਿਆ ਉਹਦਾ ਸਮੇਤ ਮਤਲਬ ਪੁਲਿਸ, ਮੈਂ ਧੰਨਵਾਦ ਕਰਦੀ ਹਾਂ ਉਹਨਾਂ ਅਫਸਰਾਂ ਦਾ ਜਿਨ੍ਹਾਂ ਨੇ ਸਮੇਤ ਚਿੱਟੇ ਦੇ ਐਮ ਐਲ ਏ ਦੇ ਭਤੀਜੇ ਨੂੰ ਚੱਕਿਆ, ਠੀਕ ਹੈ ਨਾ। ਹੁਣ ਚਿੱਟਾ ਤਾਂ ਦੇਖੋ ਜੀ ਲੀਡਰਾਂ ਦਾ ਕਮਾਊ ਪੁੱਤ ਹੈ, ਠੀਕ ਹੈ, ਉਹਨੂੰ ਇਹ ਖਤਮ ਨਹੀਂ ਕਰਨਗੇ। ਪੰਜਾਬ ਬੇਸ਼ੱਕ ਖਤਮ ਹੋ ਜਾਵੇ, ਜਵਾਨੀ ਬੇਸ਼ੱਕ ਖਤਮ ਹੋ ਜਾਵੇ, ਜਿਵੇਂ ਵੀਹ ਵੀਹ ਸਾਲ।
ਨਹੀਂ, ਕਮਾਊ ਪੁੱਤ ਕਿਹਾ ਤੁਸੀਂ ਚਿੱਟਾ ਲੀਡਰਾਂ ਦਾ, ਕਿਵੇਂ ਕਿਵੇਂ ਕਮਾਊ ਪੁੱਤ ਦੀ?
ਦੇਖੋ, ਸਭ ਤੋਂ ਪਹਿਲਾਂ ਮਜੀਠੀਆ ਦਾ ਨਾਮ ਜੁੜਿਆ ਸੀ ਚਿੱਟੇ 'ਚ, ਠੀਕ ਹੈ ਨਾ।
ਹੂੰ
ਉਸ ਤੋਂ ਬਾਅਦ ਕਾਂਗਰਸ ਪਾਰਟੀ ਆ ਗਈ। ਕਾਂਗਰਸ ਦਾ ਪਾਰਟੀ ਦੇ ਵਿੱਚ ਜਿਹੜਾ ਰਾਣੂ ਸਰਪੰਚ ਹੁੰਦਾ ਸੀਗਾ, ਰਾਣੂ ਸਰਪੰਚ ਕੋਲ ਗੱਡੀ ਵੱਡੀ ਖੇਪ ਫੜੀ ਗਈ ਸੀਗੀ, ਹਨਾ।
ਹੂੰ ਹੂੰ
ਉਹਦੇ ਵੀ ਮਤਲਬ ਜਿਹੜੇ ਸੰਬੰਧ ਸੀਗੇ ਕਾਂਗਰਸ ਦੇ ਲੀਡਰਾਂ ਨਾਲ ਸੀ। ਉਸ ਤੋਂ ਬਾਅਦ ਅੰਬਾਨੀ ਅਡਾਨੀ ਆਉਂਦੇ ਨੇ, ਅੰਬਾਨੀ ਅਡਾਨੀ ਵੱਡੇ ਕਾਰਪੋਰੇਟ ਘਰਾਣੇ ਜਿਹੜੇ ਕਹਿੰਦੇ ਨੇ ਅਸੀਂ ਮੋਦੀ ਨੂੰ ਜਿਤਾਇਆ, ਅਸੀਂ ਮੋਦੀ ਨੂੰ ਬਣਾਇਆ ਪ੍ਰਧਾਨ ਮੰਤਰੀ, ਸਾਡੇ ਲਈ ਕੰਮ ਕਰੇ, ਹਨਾ।
ਹੂੰ ਹੂੰ ਹੂੰ
ਉਹਦੀਆਂ ਬੰਦਰਗਾਹਾਂ ਤੋਂ ਫੜਿਆ ਗਿਆ ਚਿੱਟਾ ਇਸ ਗੱਲ ਦਾ ਸਬੂਤ ਹੈ ਵੀ ਇਹ ਇਹਨਾਂ ਦਾ ਕਮਾਊ ਪੁੱਤ ਆ, ਠੀਕ ਹੈ।
ਹੂੰ
ਦੁਨੀਆ ਬੇਸ਼ੱਕ ਮਰਦੀ ਹੈ ਮਰ ਜੇ, ਇਹਨਾਂ ਨੂੰ ਕੋਈ ਮਤਲਬ ਨਹੀਂ, ਇਹਨਾਂ ਨੂੰ ਕੁਰਸੀਆਂ ਤੱਕ ਤੇ ਪੈਸੇ ਤੱਕ ਮਤਲਬ ਹੈ ਇਹਨਾਂ ਲੋਕਾਂ ਨੂੰ। ਇਹ ਸਾਡੇ ਨਹੀਂ ਹੋ ਸਕਦੇ ਹੈਗੇ। ਜੇ ਮੈਂ ਪਿੰਡ ਦੇ ਆਮ ਪਿੰਡਾਂ ਸ਼ਹਿਰਾਂ ਦੇ ਲੋਕਾਂ ਨੂੰ ਬੇਨਤੀ ਕਰਦੀ ਹਾਂ, ਚਿੱਟਾ ਜੇ ਬੰਦ ਕਰਨਾ ਆਪਾਂ ਆਪ ਬੰਦ ਕਰ ਲਓ। ਬਥੇਰੀਆਂ ਆਪਾਂ ਨੇ ਸੁਧਾਰ ਲਹਿਰਾਂ ਲਿਆਂਦੀਆਂ ਨੇ, ਬਥੇਰੇ ਸੁਧਾਰ ਕੀਤੇ ਨੇ, ਇੱਕ ਸੁਧਾਰ ਹੋਰ ਸਹੀ, ਠੀਕ ਹੈ ਨਾ।
ਹੂੰ ਹੂੰ।
ਆਪਾਂ ਰਲ ਮਿਲ ਕੇ ਆਪਾਂ ਹੀ ਹੰਬਲਾ ਮਾਰੀਏ, ਸਰਕਾਰਾਂ ਵੱਲ ਨਾ ਝਾਕ ਕਰੀਏ।
ਇਹ ਸਨ ਬੀਬੀ ਗੁਰਜੀਤ ਕੌਰ, ਜਿਨ੍ਹਾਂ ਨੇ ਕਾਫੀ ਵੱਖ-ਵੱਖ ਆਗੂਆਂ ਤੇ ਗੰਭੀਰ ਦੋਸ਼ ਵੀ ਲਾਏ ਨੇ। ਉੱਥੇ ਇਹਨਾਂ ਨੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਸਰਕਾਰ ਆ, ਸਰਕਾਰ ਚਿੱਟੇ ਦੇ ਜਿਹੜੇ ਕਮਾਊ ਪੁੱਤ ਇਹਨਾਂ ਦੀ ਸਰਕਾਰਾਂ ਦੀ ਉਹ ਹੈ ਕਿ ਜੋ ਇਹਨਾਂ ਨੂੰ ਵਿੱਚੋਂ ਇਹਦੇ ਕਾਫੀ ਕਮਾਈ ਹੁੰਦੀ ਹੈ, ਪਰ ਦੂਜੇ ਪਾਸੇ ਇਹਨਾਂ ਨੇ ਵੀ ਕਿਹਾ ਕਿ ਸਾਨੂੰ ਆਪ ਚਿੱਟਾ ਖਤਮ ਕਰਨ ਲਈ ਉਪਰਾਲੇ ਕਰਨ ਦੀ ਲੋੜ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।